ਹਰਿਮੰਦਰ ਜੀ ਪਟਨਾ ਸਾਹਿਬ ਦੀ ਕਮੇਟੀ ਦੇ ਪ੍ਰਧਾਨ ਅਵਤਾਰ ਸਿੰਘ ਹਿੱਤ ਦਾ ਕੀ ਕੁਝ ਕਹਿਣਾ, ਉਹਨਾਂ ਦੇ ਨਾਲ ਗੱਲਬਾਤ ਕੀਤੀ ਸਾਡੇ ਸਹਿਯੋਗੀ ਜਸਮੀਤ ਸਿੰਘ।
ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਜਥੇਦਾਰ ਇਕਬਾਲ ਸਿੰਘ ਵੱਲੋਂ ਅਸਤੀਫਾ ਦਿੱਤਾ ਗਿਆ ਹੈ। ਕੁਝ ਸਮਾਂ ਪਹਿਲਾਂ ਦੀ ਗੱਲ ਕਰੀਏ, ਕਈ ਤਰ੍ਹਾਂ ਦੀਆਂ ਜਿਹੜੀਆਂ ਕੰਟਰੋਵਰਸੀਆਂ, ਕਈ ਤਰ੍ਹਾਂ ਦੇ ਵਿਵਾਦ ਸਾਹਮਣੇ ਆਏ। ਸਾਡੇ ਨਾਲ ਗੱਲ ਕਰਨ ਲਈ ਮੌਜੂਦ ਨੇ ਬੋਰਡ ਦੇ ਚੇਅਰਮੈਨ ਜਥੇਦਾਰ ਅਵਤਾਰ ਸਿੰਘ ਜੀ ਹਿੱਤ। ਹਿੱਤ ਸਾਹਿਬ, ਪਿਛਲੇ ਸਮੇਂ ਦੌਰਾਨ ਪੂਰਾ ਕੀ ਘਟਨਾਕ੍ਰਮ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਜੀ ਕਿ ਪਹਿਲੇ ਸਮੇਂ ਦੇ ਵਿੱਚ ਜਦ ਮੈਂ ਇੱਥੇ ਦਾ ਪ੍ਰਧਾਨ ਬਣਿਆ, ਉਸ ਤੋਂ ਪਹਿਲਾਂ ਇਹ ਸਾਰੀਆਂ ਘਟਨਾਵਾਂ ਜੋ ਕੁਝ ਵਾਪਰਦਾ ਨਾ, ਇਹ ਵਾਪਰ ਰਿਹਾ ਸੀ ਸਾਰਾ ਕੁਝ। ਜੋ ਹੁਣ ਹੋਇਆ ਇਹ ਕੋਈ ਨਵਾਂ ਨਹੀਂ ਵਾਪਰਿਆ, ਇਹ ਪੁਰਾਣਾ ਹੀ ਹੁੰਦਾ ਚੱਲਦਾ ਆ ਰਿਹਾ ਸੀ। ਲੇਕਿਨ ਇਹ ਜਿਹੜਾ ਜਥੇਦਾਰ ਸੀ, ਇਹ ਆਪਣੀ ਰਾਜਨੀਤੀ ਖੇਡ ਖੇਡਦਾ ਸੀ। ਉੱਥੇ ਬੋਰਡ ਵਿੱਚ ਆਪਣੇ ਬੰਦੇ ਪਾ ਲੈਂਦਾ ਸੀ, ਲਾਲਚ ਦੇ ਕੇ ਕੁਛ ਕਰਕੇ, ਅਤੇ ਆਪਣੀ ਮਰਜ਼ੀ ਨਾਲ ਬੋਰਡ ਚਲਾਇਆ ਅੱਜ ਤੱਕ ਪੱਚੀ ਤੀਹ ਸਾਲ ਲਗਾਤਾਰ, ਕਿਸੇ ਨੂੰ ਨਹੀਂ ਇਹਨੇ ਉੱਠਣ ਦਿੱਤਾ। ਇਹਦੇ ਫਿਰ ਮੁੰਡੇ ਦਾ ਕੇਸ ਪੈ ਗਿਆ, ਇਹਦੇ ਮੁੰਡੇ ਦੇ ਕੇਸ ਵਿੱਚ ਸਿਗਰਟਾਂ ਪੀਂਦਾ, ਸ਼ਰਾਬ ਪੀਂਦਾ। ਇਹ ਅੱਜ ਦਾ ਨਹੀਂ ਪੀਂਦਾ, ਇਹ ਪੁਰਾਣਾ ਪੀਂਦਾ ਔਰ ਇਹਨੂੰ ਪਤਾ ਹੈ ਇਹਦੇ ਘਰ 'ਚ ਪੀਂਦਾ ਉਹ। ਜੋ ਸਾਡੇ ਕੋਲ ਉੱਥੇ ਵੀ ਰਿਪੋਰਟ ਸੀਗੇ, ਅਸੀਂ ਕਹਿੰਦੇ ਜਿੰਨਾ ਚਿਰ ਅਸੀਂ ਆਪਣੇ ਸਾਹਮਣੇ ਨਹੀਂ ਇਹਦੀ ਕੋਈ ਪ੍ਰੂਫ ਲੈਂਦੇ, ਓਨਾ ਚਿਰ ਮੈਂ ਮੰਨਦਾ ਨਹੀਂ ਗੱਲ ਨੂੰ। ਉੱਥੇ ਜੋ ਮੈਂ ਗਿਆ ਸੀ, ਕਹਿੰਦੇ ਸੀ ਇਹ ਮੁੰਡਾ ਬੜੇ ਭੈੜੇ ਕੰਮ ਕਰਦਾ, ਤੁਸੀਂ ਸੋਚ ਨਹੀਂ ਸਕਦੇ। ਸਿਗਰਟਾਂ ਵੀ ਪੀਂਦਾ ਹੋਵੇ, ਸ਼ਰਾਬ ਵੀ ਪੀਂਦਾ, ਸ਼ਰਾਬ ਤਾਂ ਖੈਰ ਬਾਹਰ ਓਪਨ ਪੀਂਦਾ ਸੀ। ਅਤੇ ਇਹੋ ਜਿਹੇ ਬੰਦੇ ਦਾ ਜਿਹੜਾ ਪਿਓ ਆ, ਉਹ ਤਖਤ ਦਾ ਜਥੇਦਾਰ ਹੋਵੇ। ਉਹ ਗੁਰੂ ਦਾ ਘੋੜਾ ਨਹੀਂ ਖੇਤ ਲੰਘਿਆ ਜਿੱਥੇ ਤਮਾਕੂ ਸੀ, ਅਤੇ ਇਹ ਤਮਾਕੂ ਵਾਲੇ ਬੰਦੇ ਦਾ ਪਿਓ ਪਿਓ ਬਣ ਕੇ ਅਤੇ ਇਹ ਸ਼ਸਤਰਾਂ ਦੀ ਉੱਥੇ ਪ੍ਰਦਰਸ਼ਨੀ ਕਰਦਾ, ਸ਼ਸਤਰਾਂ ਨੂੰ ਲੋਕਾਂ ਨੂੰ ਦਿਖਾਉਂਦਾ ਹੈ। ਭ੍ਰਿਸ਼ਟ ਕਰਤੇ ਸ਼ਸਤਰ ਨੇ। ਚਾਰ ਸ਼ਾਦੀਆਂ ਨੇ ਕਰਾਈਆਂ, ਇੱਕ ਉੱਥੇ ਹੁਣ ਹੋਰ ਰੱਖੀ ਹੋਈ ਆ, ਇੱਕ ਇੱਥੇ ਰੱਖੀ ਹੋਈ ਆ। ਪਤਾ ਨਹੀਂ ਇਹ ਕੀ ਕਹਿੰਦੇ ਰਾਜਾ ਮਹਾਰਾਜਾ ਹੈ। ਅਸੀਂ ਸਾਰੀ ਗੱਲ ਪਹਿਲਾਂ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੁੰਦੇ ਸੀ, ਸਾਹਮਣੇ ਲਿਆ ਕੇ ਲੋਕਾਂ ਤੱਕ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਇਹ ਆ ਕਰਤੂਤਾਂ ਕਰਦਾ, ਇਹ ਤਖਤ ਦੇ ਉੱਤੇ ਲਾਇਕ ਨਹੀਂ ਬਹਿਣ ਦੇ, ਤਖਤ ਦੇ ਕਾਬਿਲ ਨਹੀਂ ਹੈਗਾ। ਕੋਈ ਬੰਦਾ ਜਿਹਨੂੰ ਮਰਜ਼ੀ ਲਾ ਦਿਓ, ਸਾਡਾ ਕੋਈ ਰਿਸ਼ਤੇਦਾਰ ਨਹੀਂ, ਲੇਕਿਨ ਇਹਨੂੰ ਹਟਾ ਦਿਓ, ਸਿੱਖੀ ਦਾ ਘਾਣ ਕਰ ਰਿਹਾ ਹੈ, ਧਰਮ ਦੀ ਮਰਯਾਦਾ ਦਾ ਘਾਣ ਕਰ ਰਿਹਾ।
ਸੋ ਜਥੇਦਾਰ ਅਵਤਾਰ ਸਿੰਘ ਜੀ ਹਿੱਤ, ਜਿਨ੍ਹਾਂ ਨੇ ਸਾਫ਼ ਤੌਰ ਤੇ ਦੱਸਿਆ ਕਿ ਪਿਛਲੇ ਸਮੇਂ ਦੇ ਦੌਰਾਨ ਕਿਸ ਤਰ੍ਹਾਂ ਦੀਆਂ ਜਿਹੜੀਆਂ ਪਰਿਸਥਿਤੀਆਂ ਰਹੀਆਂ ਨੇ ਪਟਨਾ ਸਾਹਿਬ ਦੇ ਵਿੱਚ, ਔਰ ਉਹਨਾਂ ਨੂੰ ਦੇਖਦੇ ਹੋਏ ਜੋ ਕਮੇਟੀ ਦਾ ਗਠਨ ਕੀਤਾ ਗਿਆ ਸੀ, ਉਸ ਤੋਂ ਪਹਿਲਾਂ ਹੀ ਜਥੇਦਾਰ ਇਕਬਾਲ ਸਿੰਘ ਵੱਲੋਂ ਜਿਹੜਾ ਅਸਤੀਫਾ ਦੇ ਦਿੱਤਾ ਗਿਆ, ਔਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਬੋਰਡ ਵੱਲੋਂ ਕੰਮ ਕੀਤੇ ਜਾਣਗੇ, ਕਿਸ ਤਰੀਕੇ ਦੇ ਫੈਸਲੇ ਲਏ ਜਾਣਗੇ, ਉਹਨਾਂ ਸੰਬੰਧੀ ਵੀ ਉਹਨਾਂ ਨੇ ਖੁੱਲ੍ਹ ਕੇ ਜਾਣਕਾਰੀ ਦਿੱਤੀ। ਕੈਮਰਾ ਪਰਸਨ ਵਿਕਰਮ ਡੋਗਰਾ ਦੇ ਨਾਲ ਜਸਮੀਤ ਸਿੰਘ, PTC News, ਦਿੱਲੀ।